Star T V News.
ਬੀਤੇ ਦਿਨੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਅੰਮ੍ਰਿਤਸਰ ਪੰਜਾਬ ਵੱਲੋਂ ਰਜਿਸਟਰਡ ਨੰਬਰ ਇੱਕ ਸੌ ਸੱਤਰ ਦੇ ਡਿਸਟ੍ਰਿਕਟ ਚੇਅਰਮੈਨ ਡਾਕਟਰ ਕੁਲਦੀਪ ਸਿੰਘ ਪੰਨੂ ਵੱਲੋਂ ਮੀਰਾਕੋਟ ਗੁਰਦੁਆਰਾ ਮੱਲਾ ਸਾਹਿਬ ਵਿਖੇ ਮੀਟਿੰਗ ਰੱਖੀ ਗਈ, ਜਿਸ ਵਿੱਚ ਚਾਲੀ ਤੋਂ ਪੰਜਾਹ ਡਾਕਟਰਾਂ ਨੇ ਹਿੱਸਾ ਲਿਆ। ਡਿਸਟ੍ਰਿਕਟ ਚੇਅਰਮੈਨ ਡਾਕਟਰ ਕੁਲਦੀਪ ਸਿੰਘ ਪੰਨੂ ਵੱਲੋਂ I card ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਇਹ ਵੀ ਦੱਸਿਆ ਕਿ ਇਹ ਮੀਟਿੰਗ ਹਰ ਮਹੀਨੇ ਹੋਵੇਗੀ।
ਕੀ ਫਤਿਹ। ਮੈਂ doctor Kuldeep Singh Pannu, President, Medical Practitioner Association Amritsar Punjab. ਜੋ ਸਾਡੀ ਨਵੀਂ ਐਸੋਸੀਏਸ਼ਨ, ਉਸ ਦਾ ਰਜਿਸਟ੍ਰੇਸ਼ਨ ਨੰਬਰ ਇੱਕ ਸੌ ਸੱਤਰ ਹੈ। ਅਸੀਂ ਹੁਣ ਪਹਿਲਾਂ ਅਸੀਂ ਪੰਜਾਬ ਵਾਲਿਆਂ ਨਾਲ ਕੰਮ ਕਰਦੇ ਸੀਗੇ ਦੋ ਸੌ ਪਚਾਨਵੇਂ ਨਾਲ। ਸਾਡੀ ਕੋਈ ਸਮੇਂ ਤੋਂ ਉਹਨਾਂ ਨਾਲ ਮਿਸ ਅੰਡਰਸਟੈਂਡਿੰਗ ਹੈਗੀ ਸੀਗੀ, ਕੋਈ ਸਾਡੇ ਵਿਚਾਰ ਨਹੀਂ ਹੀ ਰਲਦਾ, ਤੇ ਇਸ ਕਰਕੇ ਅਸੀਂ ਇੱਕ ਫੈਸਲਾ ਲਿਆ ਸਾਰੇ ਭਰਾਵਾਂ ਨੇ ਰਲ ਕੇ, ਜਿਹੜੀ ਤੇਰਾਂ ਮੈਂਬਰੀ ਸਾਡੀ ਕਮੇਟੀ ਹੈ, ਅਸੀਂ ਇਕੱਠਿਆਂ ਨੇ ਬੈਠ ਕੇ ਮੀਟਿੰਗ ਕੀਤੀ ਵੀ ਭਾਈ ਆਪਣੀ ਯੂਨੀਅਨ ਬਣਾ ਲੈਣੀ ਚਾਹੀਦੀ ਆ। ਆਪਣੀ ਯੂਨੀਅਨ ਬਣਾ ਕੇ ਅਸੀਂ ਤਕੜੇ ਹੋ ਕੇ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਕਰਾ ਕੇ ਯੂਨੀਅਨ ਨੂੰ ਉੱਚੇ ਲੈਵਲ ਤੇ ਖੜੀਏ। ਤੇ ਇਹ ਯੂਨੀਅਨ ਅਸੀਂ ਇੱਕ ਸੌ ਸੱਤਰ ਨੰਬਰ ਸਾਡਾ ਜਿਹੜਾ ਵਾ ਡਿਸਟ੍ਰਿਕਟ ਲੈਵਲ ਦਾ, ਡਿਸਟ੍ਰਿਕਟ ਅੰਮ੍ਰਿਤਸਰ ਪੰਜਾਬ ਦਾ ਜੀ, ਤੇ ਇਹਦੇ ਅਧੀਨ ਅਸੀਂ ਕੰਮ ਕਰਾਂਗੇ ਇੱਕ ਸੌ ਸੱਤਰ ਦੇ। ਇਹ ਸਾਡੀ ਆਪਣੀ ਪਰਸਨਲ ਯੂਨੀਅਨ ਆ, ਅਸੀਂ ਰਜਿਸਟਰਡ ਹੋ ਚੁੱਕੇ ਆ। ਅਸੀਂ ਆਪਣੇ ਬਲਬੂਤੇ ਤੇ ਕਾਇਮ ਹੋਵਾਂਗੇ। ਮਹਾਰਾਜ ਗੁਰੂ ਰਾਮਦਾਸ ਕਿਰਪਾ ਕਰੇ, ਸਾਡੀ ਯੂਨੀਅਨ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਕਰੇ।
ਡਾਕਟਰ ਸਾਹਿਬ, ਜਦੋਂ ਕੋਈ ਡਾਕਟਰ ਸਾਹਿਬ ਤੁਹਾਡੇ ਯੂਨੀਅਨ ਦੇ ਨਾਲ ਅਟੈਚ ਹੁੰਦਾ ਹੈ ਤੇ ਉਹਨੂੰ ਕੀ ਕੀ ਬੈਨੀਫਿਟ ਜਿਹੜੇ ਮਿਲ ਸਕਦੇ ਨੇ?
ਹਾਂਜੀ, ਜੇ ਸਾਡੀ ਕੋਈ ਯੂਨੀਅਨ ਦਾ ਨਵਾਂ ਮੈਂਬਰ ਆਉਣਾ ਚਾਹੁੰਦਾ ਤੇ ਉਹਨੂੰ ਇਹ ਬੈਨੀਫਿਟ ਹੈ ਭਾਈ ਉਹਦੇ ਕੋਲ ਕੋਈ, ਵੇਖੋ, ਜੇ ਅਸੀਂ ਪ੍ਰੈਕਟਿਸ ਕਰਦੇ, ਸਾਡੇ ਕੋਲ ਕੋਈ ਪ੍ਰੂਫ ਹੋਣਾ ਬੜਾ ਜ਼ਰੂਰੀ ਹੈ। ਜਦੋਂ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੁੰਦਾ ਤੇ ਸਾਨੂੰ ਕੋਈ ਵੀ ਡਰੱਗ ਇੰਸਪੈਕਟਰ ਵਗੈਰਾ, ਐਸਐਮਓ ਵਗੈਰਾ, ਸਿਵਲ ਸਰਜਨ ਵਗੈਰਾ, ਪੁਲਿਸ ਡਿਪਾਰਟਮੈਂਟ ਆਣ ਕੇ ਤੰਗ ਕਰਦਾ, ਭਾਈ ਦਿਖਾਓ ਤੁਹਾਡੇ ਕੋਲ ਕੀ ਸਰਟੀਫਿਕੇਟ, ਕੀ ਅਥਾਰਟੀ ਤੁਹਾਡੇ ਕੋਲ ਕੰਮ ਕਰਨ ਦੀ। ਜਿਹੜਾ ਸਾਡੀ ਯੂਨੀਅਨ ਦੇ ਨਾਲ ਅਟੈਚ ਹੋਵੇਗਾ, ਉਸ ਨੂੰ ਅਸੀਂ ਆਪਣਾ I card ਇੱਕ ਸੌ ਸੱਤਰ ਰਜਿਸਟਰਡ ਨੰਬਰ ਸਾਡਾ ਉਹਦੇ ਅਧੀਨ ਦੇਵਾਂਗੇ, ਇੱਕ ਅਸੀਂ ਸਰਟੀਫਿਕੇਟ ਦੇਵਾਂਗੇ ਜੀ। ਤੇ ਬਾਕੀ ਜੇ ਕੋਈ ਉਹਨਾਂ ਨੂੰ ਕੋਈ ਤੰਗ ਕਰੇਗਾ, ਕੋਈ ਪ੍ਰਸ਼ਾਸਨ ਵਗੈਰਾ, ਕੋਈ ਪੁਲਿਸ ਵਗੈਰਾ, ਕੋਈ ਸਿਹਤ ਵਿਭਾਗ, ਕੋਈ ਵੀ ਇਹਨਾਂ ਨੂੰ ਡਰੱਗ ਇੰਸਪੈਕਟਰ ਵਗੈਰਾ ਤੰਗ ਕਰਦਾ ਤੇ ਅਸੀਂ ਉਹਦੀ ਪੂਰੀ ਡਟ ਕੇ ਮਦਦ ਕਰਾਂਗੇ। ਅਸੀਂ ਉਸ ਨੂੰ ਬੇਖੌਫ ਹੋ ਕੇ ਪ੍ਰੈਕਟਿਸ ਕਰਨ ਦਾ ਜਿਹੜਾ ਉਹ ਉਹਦੇ ਨਾਲ ਵਾਅਦਾ ਕਰਦੇ ਹਾਂ। ਉਹਦੀ ਕੋਈ ਬਾਹਰਲੇ ਨਹੀਂ ਵੇਖੇਗਾ, ਉਹ ਖੁੱਲ੍ਹ ਕੇ ਆਪਣੀ ਪ੍ਰੈਕਟਿਸ ਕਰੇ। ਸਾਡੀ ਯੂਨੀਅਨ ਜਿਹੜੀ ਆ, ਇਹ ਜਿਹੜੇ ਡਾਕਟਰ ਆ ਨਾ ਬਿਨਾਂ ਲਾਇਸੈਂਸ ਤੋਂ, ਉਹਨਾਂ ਦੀ ਮਦਦ ਕਰਦੀ ਹੈ, ਉਹਨਾਂ ਦੇ ਉਹਨਾਂ ਦੇ ਪਿੱਛੇ ਖੜੀ ਆ। ਉਹਨਾਂ ਦਾ ਕੋਈ ਵੀ ਧੱਕਾ ਕਰੂ, ਅਸੀਂ ਬਿਲਕੁਲ ਤਕੜੇ ਹੋ ਕੇ ਡਟਾਂਗੇ ਉਹਨਾਂ ਨਾਲ, ਕੋਈ ਉਹਨਾਂ ਦੀ ਬਾਤ ਨਹੀਂ ਦੇਖੂਗਾ ਜੀ।
ਡਾਕਟਰ ਸਾਹਿਬ, ਤੁਹਾਡੇ ਵੱਲੋਂ ਕੀ ਕੀ ਸੁਝਾਅ ਦਿੱਤੇ ਜਾਣ ਇਹਨਾਂ ਨੂੰ ਤਾਂ ਜੋ ਕੋਈ ਮੁਸ਼ਕਲ ਨਾ ਆਵੇ?
ਵੇਖੋ ਜੀ, ਪਹਿਲੀ ਗੱਲ ਤੇ ਅਸੀਂ ਇਹ ਸੁਝਾਅ ਦਿੰਦੇ ਹਾਂ ਵੀ ਆਪਣੇ ਸਾਡੇ ਵੀਰ ਜਿਹੜੇ ਉਹ ਨਸ਼ਾ ਰਹਿਤ ਜਿਹੜੀ ਉਹ ਪ੍ਰੈਕਟਿਸ ਕਰਨ, ਕਿਸੇ ਕੋਲ ਕੋਈ ਗੋਲੀ ਕੈਪਸੂਲ ਨਾ ਹੋਵੇ, ਕਿਸੇ ਕੋਲ ਕੋਈ ਇੰਜੈਕਸ਼ਨ ਨਾ ਹੋਵੇ, ਕੋਈ ਕਿਸੇ ਨੂੰ ਸਰਿੰਜ ਨਾ ਨਵੀਂ ਦੇਵੇ, ਉਧਾਰ ਕੋਈ ਮੁੱਲ ਦੇਵੇ, ਚਾਹੇ ਕੋਈ ਅਗਲਾ ਸੌ ਰੁਪਇਆ ਦਿੰਦਾ, ਸਰਿੰਜ ਬਿਲਕੁਲ ਨਹੀਂ ਦੇਣੀ ਕਿਸੇ ਨੂੰ, ਨਾ ਕਿਸੇ ਨੂੰ ਕੋਈ ਇਸ ਤਰ੍ਹਾਂ ਦਾ ਟੀਕਾ ਲਾਉਣਾ, ਨਾ ਕੋਈ ਤੁਹਾਡੇ ਕੋਲ ਨੀਂਦ ਵਾਲੀ ਦਵਾਈ ਚਾਹੀਦੀ ਆ। ਤੁਸੀਂ ਸਾਫ਼ ਸੁਥਰੀ ਪ੍ਰੈਕਟਿਸ ਕਰਨੀ ਆ। ਅਸੀਂ ਜਿਹੜਾ ਸਮਾਜ ਸਿਰਜਣਾ ਨਾ, ਉਹ ਨਸ਼ੇ ਤੋਂ ਰਹਿਤ ਸਿਰਜਣਾ ਹੈ। ਤੁਹਾਡਾ ਜਿਹੜਾ ਵਾ ਉਹ ਰੋਲ ਹੋਵੇ ਵੀ ਜੇ ਕੋਈ ਨਸ਼ਾ ਕਰਦਾ ਵੀ ਹੈ ਤਾਂ ਉਹਨੂੰ ਆਖੋ ਵੀ ਜੇ ਛੱਡਣਾ ਭਾਈ, ਅਸੀਂ ਤੇਰਾ ਛਡਾਵਾਂਗੇ, ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ।
ਤੁਹਾਡੀ ਐਸੋਸੀਏਸ਼ਨ ਐਸੋਸੀਏਸ਼ਨ ਦੇ ਨਾਲ ਜੁੜਨ ਦੇ ਲਈ ਕੀ ਕੀ ਜਿਹੜੇ ਆ ਪ੍ਰੂਫ ਹੈ?
ਹਾਂਜੀ, ਤੁਸੀਂ ਪੁੱਛਿਆ ਜੀ ਸਾਡੇ ਐਸੋਸੀਏਸ਼ਨ ਦੇ ਨਾਲ ਜੁੜਨ ਲਈ ਪ੍ਰੂਫ ਕਿਹੜੇ ਕਿਹੜੇ ਨੇ। ਇੱਕ ਤਾਂ ਸਾਨੂੰ I card ਚਾਹੀਦਾ ਜੀ, ਜਿਹੜਾ ਆਧਾਰ ਕਾਰਡ ਹੁੰਦਾ ਤੁਹਾਡਾ, ਉਹਦੀ ਫੋਟੋ ਕਾਪੀ ਦੋਵੇਂ ਬੰਨਿਓ। ਇੱਕ ਸਾਨੂੰ ਚਾਰ ਫੋਟੋਆਂ ਚਾਹੀਦੀਆਂ ਜੀ, ਇੱਕ ਸਾਨੂੰ ਐਜੂਕੇਸ਼ਨ ਦਾ ਸਰਟੀਫਿਕੇਟ ਚਾਹੀਦਾ, ਇੱਕ ਜੇ ਉਹਦੇ ਕੋਲ ਕੋਈ ਡਿਗਰੀ ਕੀਤੀ ਆ, ਕੋਈ ਬੀ ਏ ਐਮ ਐਸ ਆ ਜਾਂ ਕੋਈ ਆਯੁਰਵੈਦਿਕ ਦੀ ਕੀਤੀ ਹੈ, ਤੇ ਉਹ ਜਿਹੜਾ ਕੋਈ ਵੀ ਮਤਲਬ ਡਿਗਰੀ ਕੀਤੀ ਉਹ ਸਾਨੂੰ ਨਾਲ ਦੇ ਸਕਦਾ, ਉਹਦੇ ਜਿਹੜੇ ਕਾਗਜ਼ਾਂ ਦੇ ਨਾਲ ਦਿੱਤੀ ਹੋਊਗੀ, ਜਿਹੜੇ ਪ੍ਰੂਫ ਨੇ, ਤੇ ਇਹ proof।
Star T V News.